ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਸ੍ਰੀ ਅਮਰitsar ਸਾਹਿਬ ਔਰ ਖਾਲਸਾ ਕਾਲਜ ਵਰਗੀ ਇਤਿਹਾਸਿਕ ਸੰਸਥਾ ਮੈਂ ਸਭ ਤੋਂ ਪਹਿਲਾਂ ਕਾਲਜ ਦੇ ਸਾਰੀ ਮੈਨੇਜਮੈਂਟ ਕਮੇਟੀ ਨੂੰ ਪ੍ਰਿੰਸੀਪਲ ਸਾਹਿਬਾਨ ਨੂੰ ਪ੍ਰੋਫੈਸਰ ਸਾਹਿਬਾਨ ਔਰ ਜਿੰਨੇ ਵੀ ਕਾਲਜ ਦੇ ਸਟਾਫ ਦੇ ਲੋਕ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਹੈ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਮੇਰੇ ਕਾਰਡੀਨੇਟ ਦੇ ਸਾਥੀ ਕੁਲਦੀਪ ਤਾਲੀਵਾਲ ਸਾਹਿਬ ਡਾਕਟਰ ਅਜੀਤ ਜੀ ਜੋ ਸ਼ਹਿਰ ਦੇ ਵਿੱਚ ਮੰਨੇ ਪ੍ਰਮੰਨੇ ਡਾਕਟਰ ਵੀਨੇ ਤੇ ਲੋਕ ਪ੍ਰਤੀਨਿਧੀ ਨੇ ਡਾਕਟਰ ਜਸਵੀਰ ਜੀ ਇਸ ਤੋਂ ਇਲਾਵਾ ਸਾਡੇ ਬਾਬੇ ਬੁਖਾਲੇ ਤੋਂ ਐਮਐਲਏ ਸਾਹਿਬ े मेयर साहब एस एस पी साहब सी पी साहब कमिश्नर पुलिस गुरप्रीत भुलर जी और जीवन जोत कौर जी जो जो कि तेजे चुने हुए एम एल ए नेीना साहब जो इस खालसा कॉलेज दे, के जो ट्रस्ट देखते हैं बाकी सारे स्टूडेंट्स ਇੱਥੇ ਆਪਣੇ ਫਿਊਚਰ ਦੀ ਪਾਲ ਦੇ ਵਿੱਚ ਸੁਨਹਿਰੀ ਭਵਿੱਖ ਦੀ ਪਾਲ ਦੇ ਵਿੱਚ ਇੱਥੇ ਆ ਕੇ ਮਿਹਨਤਾਂ ਕਰ ਰਹੇ ਹੋ ਤੁਸੀਂ ਸਾਰਿਆਂ ਨੂੰ ਬਹੁਤ-ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮੈਂ ਅੱਜ ਕਮਾਂਤਰੀ ਮਹਿਲਾ ਦਿਵਸ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਸਾਰਿਆਂ ਨੂੰ ਬੈਠੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਕੁਝ ਜ਼ਿਆਦਾ ਕਹਿਣ ਨੂੰ ਬਚਿਆ ਨਹੀਂ ਪਰ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਜਿੰਨਾ ਪਹਿਲਾਂ ਵੀ ਕਿਹਾ ਕਿ ਕਿਸੇ ਵੀ ਖੇਤਰ ਦੇ ਵਿੱਚ ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾ ਨਾ ਮਾਰੀਆਂ ਹੋਣ ਜਿਹਦੇ 'ਚ ਆਪਣਾ ਨਾਮ ਨਾ ਖੱਟਿਆ ਹੋਵੇ ਸੋ ਸਮਾਜ ਦੇ ਵਿੱਚ ਇੱਕ ਛੋਟਾ ਜਿਹਾ ਸਾਡੇ ਮੈਂ ਕਿਉਂਕਿ অবজারভার ਆ ਮੈਂ ਅਬਜ਼ਰਵ ਕਰਦਾ ਰਹਿਣਾ ਚੀਜ਼ਾਂ ਨੂੰ ਕੁੜੀ ਵਾਲਿਆਂ ਨੂੰ ਮਤਲਬ ਐ ਕਹਿੰਦੇ ਨੇ ਜਿਵੇਂ ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜਿੰਮੀ ਆ ਜਿੰਨਾ ਚ ਰਾਹ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦ ਹਨ ਨਾ ਉਹਨਾਂ ਚ ਬਰਾਬਰਤਾ ਹਾਸਲ ਹੋ ਨਹੀਂ ਸਕਦੀ ਕੁੜੀ ਵਾਲੇ ਆਪਣੇ ਆਪ ਨੂੰ ਕਹਿ ਲੈਂਦੇ ਨੇ ਕਿ ਕੁੜੀ ਵਾਲੇ ਆ ਜਿੰਮੀ ਆ ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ ਗੁਰੂਆਂ ਨੇ ਬਾਣੀ ਚ ਲਿਖਿਆ ਸੋਕਰ ਮੰਦਾ ਆਖੀਏ ਜਿਤ ਜੰਮੇ ਰਾਜਾਨ ਤੋ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ ਤਾਂ ਵਿਮੰਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ ਤਾਂ ਮੈਂ ਇੱਕ ਸ਼ੇਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮਰਾ ਮਰਦ ਨਹੀਂ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈਂ ਇਹੀ ਮੇਰੀ ਅਰਜ਼ੀ ਨਹੀਂ ਮਾਏ ਸੋ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਧੀਆ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਸੋ ਇਹ ਜਿਹੜਾ ਮਾਈਂਡ ਸੈਟ ਹੈ ਬਦਲਣਾ ਪਊਗਾ ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ ਖਾਸ ਤੌਰ ਤੇ ਕੁੜੀਆਂ ਨੂੰ ਅਚੀਵਮੈਂਟਸ ਕਰਕੇ ਜਦੋਂ ਇੱਕ ਮੁਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ ਉਸੇ ਮੁਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚ ਆਉਂਦੇ ਨੇ ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖਟਲੀ ਤਾ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲੋ ਅਸੀਂ ਨਹੀਂ ਉਹਨਾਂ ਦੇ ਘਰੇ ਦੇਖ ਲੋ ਕੀ ਹਾਲ ਹੋਇਆ ਆਪਾਂ ਨਹੀਂ ਇਹ ਕੰਮ ਕਰਨ ਸੋ ਇਹ ਇਹ ਰੋਲ ਮਾਡਲ ਤੁਸੀਂ ਬਣਨਾ ਤੁਸੀਂ ਰੋਲ ਮਾਡਲ ਬਣੋ ਸਰਕਾਰਾਂ ਤੁਹਾਡੇ ਨਾਲ ਨੇ ਪਬਲਿਕ ਤੁਹਾਡੇ ਨਾਲ ਹੈ ਸਾਡੇ ਤਾਂ ਤੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ ਮੈਂ ਇੱਕ ਬੜੀ ਮੈਂ ਕਿਉਂਕਿ ਮੈਂ ਕਲਾਕਾਰ ਦੌਰ ਤੇ ਵਿਚਰਦਾ ਸੀ ਬਹੁਤ ਸਾਰੀ ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਹਾਂ ਤੇ ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ ਹਨ ਉਹਨਾਂ ਦਾ ਛੱਲਾ ਹੈ ਬੜਾ ਫੇਮਸ ਹੈ ਛੱਲਾ ਉਹ ਛੱਲੇ ਚ ਲਾਈਨਾਂ ਆਉਂਦੀਆਂ ਛੱਲਾ ਨੌ ਨੌ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਕਾਵਾ ਮਾਵਾ ਠੰਡੀਆਂ ਚਾਹਾਂ ਹੁਣ ਮੇਰੇ ਬੜਾ ਲੂਰੀਆਂ ਉੱਡਦੀਆਂ ਸੀ ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ ਮੈਂ ਕਿਹਾ ਐਡਾ ਵੱਡਾ ਰੈਕਟਰ ਹੈ ਹਮੈ ਨੂੰ ਸਲਾਹ ਵੀ ਨਹੀਂ ਦੇ ਸਕਦੇ ਆਪਾਂ ਛੋਟੇ ਆ ਤੇ ਕਿਵੇਂ ਗੱਲ ਕਰ ਸਕਦੇ ਆ ਕੋਈ ਬਹਾਨਾ ਬਣਾਈਏ ਕਿਤੇ ਕਿਸੇ ਮਹਿਫਲ ਜੀ ਚ ਬੈਠੇ ਸੀ ਉੱਥੇ ਇੱਕ ਥੋੜਾ ਜਿਹਾ ਮੌਕਾ ਜਿਹਾ ਮਿਲ ਗਿਆ ਮੈਂ ਕਿਹਾ ਮਾਨ ਸਾਹਿਬ ਜੇ ਮਾਇਨਾ ਕਰਾਂ ਤਾਂ ਇੱਕ ਥੋੜਾ ਜਿਹਾ ਸੈਸ਼ਨ ਦੇ ਦਾਂ ਮੈਂ ਕਿਹਾ ਜੇ ਤੁਸੀਂ ਛੱਲਾ ਕਹਿੰਦੇ ਹੋ ਉਹਦੇ ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨਾ ਨੋਥੇਵੇ पुत्र मिठड़े मेवे हला मैं जी कौन दे जी फिर कुड़िया वास्ते नहीं गाँव जिन्हों के कुड़िया ने छला वो ना सुन कर फिर वो कहें यार मैं सोचा नहीं सी पुराना ही चलता हारे मैं सर बदल दो गल किए फिर मैं जी तुम उन्होंने तो पुछ के देखो जिन्हें दे पुत्र नहीं है केंद्र रबा कुड़ी हो दे ਜਿੰਨੇ ਕੁੜੀ ਨੇ ਆ ਕੇ ਕਹਿੰਦੇ ਬੱਚਾ ਇੱਕ ਬੱਚਾ ਦੇ ਦੇ ਵਸ ਕਿ ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ ਮੈਂ ਜੀ ਤੁਸੀਂ ਇਦਾਂ ਕਹਿਣ ਲੱਗ ਜਓ ਕਿ ਛੱਲਾ ਨੋਂ ਨੋਂ ਥੇਵੇ ਬੱਚੇ ਮਿੱਠੜੇ ਮੇਵੇ ਅੱਲਾਹ ਸਾਬ ਨੂੰ ਦੇਵੇ ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ ਤ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ ਹੁਣ ਉਹ ਪੁੱਤਰ ਮਿੱਠੜੇ ਮੇਵੇ ਨੇ ਸੋ ਸਾਰੇ ਇੱਕੋ ਜਿਹੇ ਆ ਜੀ ਤੇ ਜੱਗ ਜਨਨੀ ਜਿਹੜੀ ਹੈ ਉਹਦੇ ਬਿਨਾ ਤਾਂ ਕੁੜੀਆਂ ਬਿਨਾ ਮਹਿਲਾਵਾਂ ਬਿਨਾ ਤਾਂ ਕਲਪਨਾ ਹੀ ਨਹੀਂ ਕਰ ਸਕਦੇ ਸਮਾਜ ਦੀ ਆਪਾਂ ਸੋਚ ਕਰਕੇ ਅੱਜ ਦੇ ਦਿਨ ਮੈਂ ਕੱਲ੍ਹ ਸਾਲ ਕਾਲਜ ਫੂਮਨ ਮੈਥੇ ਪਹੁੰਚੇ ਮਨ ਬਹੁਤ ਚੰਗਾ ਲੱਗ ਰਿਹਾ ਕਿ ਬੱਚਿਆਂ ਨੇ ਬਹੁਤ ਸਵਾਲ ਕੀਤੇ ਔਰ ਬੰਦ ਨੂੰ ਇਹ ਦੱਸ ਦੋ ਪਹਿਲਾਂ ਪਹਿਲਾਂ ਕਦੇ ਇਦਾਂ ਹੋਇਆ ਵੀ ਐਂ ਮੁੱਖ ਮੰਤਰੀ ਬੈਠਾ ਹੋਵੇ ਤੁਸੀਂ ਸਵਾਲ ਕਰਦੇ ਹੋ ਪਹਿਲਾਂ ਤੁਹਾਡੀ ਜ਼ਿੰਦਗੀ ਜਿੱਦਾਂ ਹੋਇਆ ਕਰ ਆਏ ਇਹ ਨਹੀਂ ਕੋਈ ਇੱਥੇ ਪਰੇ ਹੀ ਲੰਘ ਜਾਂਦੇ ਸੀ ਬਸ ਕਰੀ ਇਹ ਨਹੀਂ ਨਿਕਲੇ ਬਾਹਰ ਕਦੇ ਲੋਕਾਂ ਦੇ ਦਰਦ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਮੀਆਂ ਮੁਹੰਮਦ ਬਖਸ਼ ਲਿਖਦੇ ਨੇ ਰਲਮਣ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਪਰ ਕੇ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਦਾ ਡਰ ਕੇ ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁਰਪੀ ਭਰ ਕੇ ਬਾਕੀ ਨੇ ਖਾਲੀ ਰਹਿ ਗਏ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ ਪਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਪੇਰ ਧਰਮ ਡਰ ਡਰ ਕੇ ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘਰਾਜ ਹੈ ਨਾ ਉਹਨਾਂ ਨੂੰ ਬਹੁਤ ਕਦਮ ਜਿਹੜੇ ਨੇ ਨਾ ਉਹ ਬੋਚ ਬੋਚ ਕੇ ਡਰ ਡਰ ਕੇ ਧਰਨੇ ਪੈਂਦੇ ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ੱੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ پکڑਣ ਵਾਲਾ ਸੋ ਇਸ ਕਰਕੇ ਤੱਕੇ ਦੇ ਨਾਲੇ ਬਹੁਤ ਹੈ ਰਸਤੇ ਵੀ ਤਿਲਕਣ ਵਾਲੇ ਨੇ ਅੰਨੇ ਆ ਬਸ ਸੰਭਾਲਾ ਪਰਮਾਤਮਾ ਹੀ ਹੱਥ ਫੜਨ ਵਾਲਾ ਬਸ ਸੋ ਇਸ ਗੱਲ ਨੂੰ ਲੈ ਕੇ ਆਪਣੇ ਮੰਜ਼ਲਾਂ ਤੇ ਅੱਗੇ ਵਧੋ ਅਰ ਬਹੁਤ ਮੈਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੀਆਂ 3 ਖੇਡਾਂ 'ਚ ਵੀ ਅੱਜ ਹਰਮਨਪ੍ਰੀਤ ਕੌਰ ਕੈਪਟਨਾਂ ਸਾਡੀ ਇੰਡੀਅਨ ਕ੍ਰਿਕਟ ਟੀਮ ਦੀ ਹਰਲੀਨ ਦਿਓਲ ਇੰਡੀਅਨ ਕ੍ਰਿਕਟ ਟੀਮ ਚ ਖੇਡਦੀ ਹੈ ਅੱਜ ਕੱਲ ਉਹ ਵਿਮਨ ਦਾ ਆਈਪੀਐਲ ਚੱਲਦਾ ਹੈ ਇੱਕ ਮੁੰਬਈ ਇੰਡੀਅਨ ਵੱਲੋਂ ਖੇਡਦੀ ਹੈ ਇੱਕ ਮੁੰਬਈ ਇੰਡੀਅਨ ਦੀ ਕੈਪਟਨ ਹੈ ਹਰਮਨਪ੍ਰੀਤ ਗੁਜਰਾਤ ਵੱਲੋਂ ਮੈਂ ਲ ਹਰਲੀਨ ਦਿਓਲ ਗੁਜਰਾਤ ਵੱਲੋਂ ਖੇਡਦੀ ਹੈ ਸਬੀਆਂ ਇਸ ਕਾਲਜ ਦੀਆਂ ਬੱਚੀਆਂ ਨੇ ਨੈਸ਼ਨਲ ਲੈਵਲ ਤੇ ਲੌਂਗ ਜੰਪ ਚ ਅਚੀਵਮੈਂਟਸ ਕੀਤੀਆਂ ਕਿਹੜਾ ਮੈਨੂੰ ਫੀਲਡ ਦੱਸ ਦਿਓ ਕਿਹੜਾ ਵਿਜੀ ਵਿੱਚ ਨਾ ਕੋਈ ਅਚੀਵਮੈਂਟ ਹੋਵੇ। ਔਰ ਰੀਸੈਂਟਲੀ ਕਿ ਮੈਂ ਤੁਹਾਨੂੰ ਕੁਝ ਖ਼ਬਰیں ਦੱਸਣ ਲੱਗਿਆ। ਮੇਰੇ ਕੋਲ ਇੱਕ ਕੋਈ 6 ਮਹੀਨੇ ਪਹਿਲਾਂ ਦੀ ਗੱਲ ਹੈ ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ ਕਿਸੇ ਫੰਕਸ਼ਨ ਤੇ ਮਿਲੀਆਂ ਰੋਣ ਲੱਗੀਆਂ। ਮੈਂ ਕਿ ਕੀ ਹੋ ਗਿਆ ਦੱਸੋ। ਉਹ ਕਹਿੰਦੇ ਆ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਨੇ ਆ। ਅਸੀਂ ਰਿਟਨ ਟੈਸਟ ਪਾਸ ਕਰ ਲੈਣੇ ਆ। ਅਸੀਂ ਜਿਹੜਾ ਫਿਜ਼ੀਕਲ ਟੈਸਟ ਹੈ ਉਹ ਚ ਉਹ ਫੇਲ ਹੋ ਜਾਂਦੀ ਹੈ। ਮੈਂ ਕਿਉਂ? ਕਹਿੰਦੇ ਜੀ ਪੁਰਾਣੇ ਰੂਲ ਬਣਾ ਰੱਖੇ ਨੇ। ਉਹ ਨਹੀਂ 60 ਕਿਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ ਹੈ 1 ਕਿਲੋਮੀਟਰ 60 ਕਿਲੋ ਦੀ ਬੋਰੀ ਚੱਕੀ ਮੁੰਡਿਆਂ ਨੇ ਭੱਜਣਾ ਹੈ ਬੇ ਇੱਕੇਵੇਂ ਹੋ ਜਾਊਗਾ ਜੀ ਮੈਂ ਕਹਿਆ ਗਲਤ ਤਾਂ ਠੀਕ ਹੈ ਵੀ ਜਦੋਂ ਰੂਲ ਹੋਰ ਨੇ ਗਰਾਊਂਡ ਹੋਰ ਨੇ ਵਾਈਡ ਰਿਕੋਰਡ 올림픽 ਦੇ ਲੇਡੀਜ਼ ਦੇ ਹੋਰ ਨੇ ਜੈਂਟਸ ਦੇ ਹੋਰ ਨੇ ਮੈਂ ਅਫਸਰ ਬੁਲਾਇਆ ਮੈਂ ਕਹਿਆ ਰਾਹ ਕੀ ਹੈ ਕਹਿੰਦੇ ਹਾਂਜੀ मैं क्या भी ये कदों कभी बना पुराने ही चले चल आने मैं किसी ने कोई सोधन सोदन की कोशिश नहीं की ना जी कसा ही नहीं मैं थोनों क्यों पता है कि जो बिल्डिंग किसी अग लग गई वो तो फायर ब्रिगेड पहुँच गई तो बंदा अंदर जोड़ा बैठा है वो सठ किलो दे है। जो अस्सी का हो फिर करा जो बच्चा भी हो सद ये किलो कल ने जाना भाई अग बजा सारा स्टाफ जाऊगा ਅਸੀਂ ਰੂਲ ਦੇ ਵਿੱਚ ਐਮੈਂਡਮੈਂਟ ਕੀਤੀ ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ ਪੰਜਾਬ ਔਰ ਉਹਦੇ ਵਿੱਚ ਐਮੈਂਡਮੈਂਟ ਕੀਤੀ ਹੈ ਇੱਕ ਤਾਂ 40 ਕਿਲੋ ਕਰਤਾ ਭਾਰ ਜਿਹੜਾ 60 ਸੀ ਤੇ 5 ਫੁੱਟ 7 ਇੰਚ ਦਾ ਕੱਦ ਸੀਗਾ ਜਿਹੜਾ ਉਹ 5 ਫੁੱਟ 3 ਇੰਚ ਕਰਤਾ ਜੋ ਪੁਲਿਸ ਦੇ ਨਾਲ ਮੈਚ ਕਰਤਾ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ 5 ਦਿਨ ਚਾਹੀਦਾ ਹੈ ਪੰਜਾਬ ਪਹਿਲਾ ਸੂਬਾ ਹੋਊਗਾ ਜਿੱਦੇ ਵਿੱਚ ਫਾਇਰ ਬਰਗੇਡ ਚ ਕੁੜੀਆਂ ਹੋਣਗੀਆਂ ਕਿਸੇ ਸੂਬੇ ਵਿੱਚ ਕੁੜੀਆਂ ਫਾਰਮ ਲਗੇਰ ਚ ਨਹੀਂ ਆ ਗਈਆਂ ਕੋਈ ਦੇਖਦਾ ਹੀ ਨਹੀਂ ਕਾਨੂੰਨ ਬਣਾਏ ਪਏ ਨੇ ਚਲੋ ਜੀ ਸੋ ਇਹ ਅਸਲ ਚ ਨਾ ਜਿਹੜੇ ਰਾਜਨੀਤਿਕ ਲੋਕ ਆਏ ਉਹ ਆਪਣੇ ਘਰ ਪਰਨ ਤੇ ਲੱਗੇ ਆਪਸਰਾ ਨੂੰ ਵੀ ਖੁੱਲ੍ਹ ਮਿਲ ਗਈ ਜਦੋਂ ਆਪਾਂ ਨੂੰ ਕੁਝ ਕਹਿੰਦੇ ਹੀ ਨਹੀਂ ਆਪਾਂ ਨੇ ਕੀ ਲਿਆ ਉਹ ਫਾਈਲਾਂ ਤੇ ਰੇਤਾ ਜੰਮ ਗਿਆ ਜੀ ਮਿੱਟੀ ਜੰਮਦੀ ਜੰਮ ਗਈ ਲੋਕ ਲੜੀ ਗਏ ਮਰੀ ਗਏ ਸਾਡੀ ਉਮਰ ਲੰਗੀ ਜਾਂਦੀ ਹੈ ਅਸੀਂ ਹੁਣ ਸਾਡੇ ਕੋਲੇ ਕਈ ਐਸੇ ਵੀ ਆਉਂਦੇ ਨੇ ਬੇਰੁਜ਼ਗਾਰ ਧਰਨਾ ਦਿੰਦੇ ਦਿੰਦੇ ਓਵਰਏਜ ਹੋਗੇ ਜੀ 27 ਸਾਲ ਦੇ ਸੀ ਕਹਿੰਦੇ ਜੁਣ ਧਰਨਾ ਦਿੰਦੇ ਆ 10 ਸਾਲ ਹੋ ਗਏ ਧਰਨੇ ਦਿੰਦਿਆਂ ਨੂੰ 37 ਦੇ ਹੋਗੇ ਹੁਣ ਓਵਰਏਜ ਹੋਗੇ ਮੈਂ ਵੀ ਤੁਹਾਡੇ ਤਾਂ ਕੋਈ ਕਸੂਰ ਨਹੀਂ ਇੱਚ ਕਹਿੰਦੇ ਹੱਸ ਕੇ ਕੀ ਕਰੀਏ ਫੇਰ ਫੇਰ ਕੈਬਨਟ ਬੁਲਾਈ ਉਹਨਾਂ ਨੂੰ ਜਿਨ੍ਹਾਂ ਨੇ ਖਾਸ ਕਰਕੇ ਉਹ ਕੇਡਰ ਜਿਹੜੇ ਰੱਖਣੇ ਸੀ ਅਸੀਂ ਪਰ ਉਹ ਓਵਰੇਜ ਹੋ ਗਏ ਸੀ 37 ਤੋਂ 42 ਕੀਤੀ ਜੀ ਉਹਨਾਂ ਦੀ ਉਮਰ ਪੰਜ ਸਾਲ ਵਧਾਏ ਪਰ 42 ਤੋਂ ਬਾਅਦ ਵੀ ਚਲੋ 15 16 ਸਾਲ ਤਾਂ ਨੌਕਰੀ ਕਰਨਗੇ ਨਾ ਪਰ ਉਹਨਾਂ ਨੂੰ ਕਰਨੀ ਚਾਹੀਦੀ ਸੀ 27 28 ਸਾਲ ਦੀ ਉਮਰ 'ਚ ਨੌਕਰੀ ਉਹ ਕਾਤਾ ਕਿਹਨੂੰ ਪਿਆ ਆਮ ਆਮ ਲੋਕਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕੀ ਫਰਕ ਪਿਆ ਗਿਆ ਉਹ ਤਾਂ ਉੱਥੇ ਹੀ ਫਿਰਦੇ ਨੇ ਓਵੇਂ ਜਿਵੇਂ ਉਹਨਾਂ ਦਾ ਸ਼ਾਨੋ ਸ਼ੌਕਤਾਂ ਨੇ ਉਹਨਾਂ ਨੂੰ ਕੋਈ ਫਰਕ ਪੈਂਦਾ ਜੀ ਉਹਨਾਂ ਦਾ ਆਬਦਾ ਤਾਂ ਕੋਈ ਹੈ ਨਹੀਂ ਵਿੱਚ ਅੰਗਰੇਜ਼ ਹੋਣ 'ਚ ਬਲਕੇ ਉਹ ਹੋਰ ਹਰੇਕ ਮਹਿਕਮੇ ਚ ਰਿਟਾਇਰਮੈਂਟ ਹੈ ਕੱਲੀ ਰਾਜਨੀਤੀ ਚ ਰਿਟਾਇਰਮੈਂਟ ਨਹੀਂ ਹਰਦੇ ਹੀ ਨਹੀਂ 90 90 ਸਾਲ ਦੀ ਉਮਰ ਆਉਂਦੀਆਂ ਘਰੇ ਬਹਿ ਕੇ ਕੋ ਰੱਬ ਦਾ ਨਾਮ ਲੈ ਲਓ ਜਾਂ ਕੋਈ ਸੱਤ ਸੁਤ ਚ ਬਹਿ ਕੇ ਪਾਜ ਖੇਡ ਲਓ ਬਜ਼ੁਰਗਾਂ ਨਾਲ ਕੋਈ ਆਪਣੇ ਤਜਰਬੇ ਦੱਸ ਦਿਓ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਨਾ ਜੀ 92 ਸਾਲ ਦੀ ਉਮਰ ਹੋ ਗਈ ਇੱਕ ਮੌਕਾ ਹੋਰ ਦਿਓ ਜੀ ਬੜੇ ਮੌਕੇ ਦਿੱਤੇ ਯਾਰ ਤੁਹਾਨੂੰ ਦੁਖੀ ਕਰ ਰੱਖਿਆ ਜੀ असं तो सैंती साल तो ओवर ओवरएज हो जाने जाए यहवरएज ही नहीं होंगे ये धर्मराज तो पता नहीं कि एक्सटेंशन लेके आए यंग ब्लड में मौका मिलना चाहिए और मैं थानू तो खुशी नसनी चाह चाह गल इस वक्त जी सरकार है बानवे एम एल ए है सावरेज एज अठती साल है जी अठती तो चाली साल है बस 26 26 22 22 ਸਾਲ ਦੇ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ 92 ਚੋਂ 82 ਪਹਿਲੀ ਵਾਰ ਬਣੇ ਹੋਏ ਨੇ ਦੇਖੋ ਤੇ ਸਾਨੂੰ ਨਹੀਂ ਸਰਕਾਰ ਚਲਾਉਣੀ ਆਉਂਦੀ ਚੱਲ ਰਹੀ ਹੈ ਸਰਕਾਰ ਕਾਮਯਾਬੀ ਨਾਲ ਚੱਲ ਰਹੀ ਹੈ 3 ਸਾਲ ਹੋ ਗਏ ਇਹ ਕਹਿੰਦੇ ਅਸੀਂ ਇਹ ਚਲਾਉਣੇ ਆਉਂਨੇ ਆ ਬਸ ਕਿਉਂਕਿ ਇਹ ਗਲਟੀ ਕਾ ਲੈ ਲਿਆ ਕੋਈ ਨੰਬਰਦਾਰੀ ਲਿਖਾ ਲਈ ਤੁਸੀਂ ਸਾਡੇ ਧੀਆਂ ਪੁੱਤ ਨਹੀਂ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬੈਠ ਸਕਦੇ ਸਾਡੇ ਧੀਆਂ ਪੁੱਤ ਨਹੀਂ ਕੈਬਨਟ ਰੈਂਕ ਦੀਆਂ ਕੁਰਸੀਆਂ ਤੇ ਬੈਠ ਸਕਦੇ ਅਸੀਂ ਸਿਰਫ ਜ਼ਿੰਦਾਬਾਦ ਮਰਦਾਬਾਦ ਨੂੰ ਰੱਖ ਰਏ ਹਾਂ ਤੇ ਰੈਲੀਆਂ ਚ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਬੱਲੇ ਬੱਲੇ ਵੀ ਬੱਲੇ ਬੱਲੇ ਵੀ ਬੱਲੇ ਬੱਲੇ ਜੀ ਸੋਚ ਕਰਕੇ ਮੈਂ ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਚਾਹਣਾ ਤੁਸੀਂ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਨਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਜਰੂਰ ਇਸ ਸਾਲ ਔਰਾਜਨੀਤੀ ਚ ਪੁੱਛੋ ਸਵਾਲ ਲੀਡਰਾਂ ਨੂੰ ਅਖਬਾਰ ਪੜੋ ਕਿ ਕੀ ਹੋ ਰਿਹਾ ਤੁਹਾਡਾ ਫਿਊਚਰ ਤਾਂ ਤੈਅ ਕਰਨਾ ਰਾਜਨੀਤਿਕ ਲੋਕਾਂ ਨੇ ਤੁਸੀਂ ਕਹਿੰਦੇ ਆਪਾਂ ਨੇ ਕਹਿਣਾ ਕਹਿ ਲੈਣਾ ਰਾਜਨੀਤੀ ਸੇ ਚਲੋ ਮਾਲ ਚਲਤੇ ਹਾਂ ਉਹ ਕਹਿੰਦੇ ਠੀਕ ਹੈ ਜੇ ਜੇ ਇੰਟੈਲੀਜੈਂਟ ਬੰਦੇ ਸਵਾਲ ਨਹੀਂ ਪੁੱਛਦੇ ਸਾਨੂੰ ਕੀ ਪ੍ਰੋਬਲਮ ਹੈ ਬਾਕੀਆਂ ਦਾ ਜਵਾਬ ਦੇ ਦਿੰਨੇ ਆ ਬਾਕੀ ਤਾਂ ਕੋਈ ਪੈਸੇ ਲੈ ਕੇ ਮੋਟਾ ਪਾਉਂਦਾ ਕੋਈ ਭੁੱਖੀ ਲੈ ਕੇ ਪਾਉਂਦਾ ਕੋਈ ਦਾਰੂ ਲੈ ਕੇ ਪਾਉਂਦਾ ਉਹਨਾਂ ਨੂੰ ਕੀ ਮਾੜਾ ਫਿਰ ਜਦੋਂ ਇੰਨਾ ਈਜ਼ੀ ਮਿਲ ਰਿਹਾ ਕੰਮ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਲੱਗਿਆ ਕਿ ਅੱਜ ਦਾ ਦਿਨ ਬੜਾ ਅਹਿਮ ਦਿਨ ਹੈ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਮਹਿਲਾਵਾਂ ਨੇ ਉੱਚੀਆਂ-ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ ਸੁਨੀਤਾ ਵਿਲੀਅਮ ਅੱਜ ਵੀ ਸਪੇਸ ਦੇ ਵਿੱਚ ਗਈ ਹੋਈ ਹੈ। ਕਲਪਨਾ ਚਾਵਲਾ ਆਪਣੀ ਜਿਹਨੇ ਨਾਮ ਰੌਸ਼ਨ ਕੀਤਾ। ਸੋ ਮਤਲਬ ਉਹਨਾਂ ਦੀ ਸਾਇੰਸ ਦੇ ਵਿੱਚ ਵੀ ਉਹਨਾਂ ਦੀ ਕੁਰਬਾਨੀ ਮੰਨੀ ਜਾਂਦੀ ਹੈ। ਉਹ ਗਲਤੀਆਂ ਤੋਂ ਫਿਰ ਸਾਇੰਸ ਸਿੱਖ ਕੇ ਦੁਬਾਰਾ ਉਹ ਗਲਤੀ ਨਾ ਹੋਵੇ। ਰੂਪ ਅਪਡੇਟ ਕਰਦੇ ਆ ਤੋ ਕਲਪਨਾ ਦੀ ਮੌਤ ਆਣ ਆਣ ਹੋਈ ਹੋ ਗਈ ਪਰ ਉਹ ਸਾਡੇ ਦਿਲਾਂ ਚ ਤਾਂ ਹਮੇਸ਼ਾ ਯਾਦ ਰਹੂ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਮੈਂ ਖੁੱਲਾ ਸੱਦਾ ਵੀ ਦਿੰਦਾ ਕਿ ਆਪਣੇ ਵਿਚਾਰਾਂ ਦੀ ਆਜ਼ਾਦੀ ਜਿਹੜੀ ਹੈ ਉਹ ਕਾਗਜ਼ਾਂ 'ਚ ਕੱਢੋ ਆਰਟੀਕਲ ਲਿਖੋ ਕੋਈ ਬਲੌਗ ਲਿਖਣਾ ਬਲੌਗ ਲਿਖੋ ਅਵੇਲੇ ਜੇ ਕੰਮ ਜਿਹੜੇ ਦੂਜੇ ਨੇ ਉਹਨਾਂ ਤੋਂ ਥੋੜਾ ਜਿਹਾ ਬਚ ਲੋ ਸੋਰਾ ਦਿਨਾਂ ਤੋਂ ਤੋਂ ਬਸ ਫੇਸਬੁੱਕ ਉੱਥੇ ਪਤਾ ਹੀ ਨਹੀਂ ਕੀ ਕੀ ਚੱਲੀ ਜਾਂਦਾ ਕਿਹਦੀ ਫੋਟੋ ਤੇ ਕਿਹਦਾ ਗੱਲ ਲੱਗ ਜੇ ਉੱਥੇ ਕੋਈ ਪਤਾ ਨਹੀਂ ਲੱਗਦਾ ਠੀਕ ਹੈ ਨਾ ਉਸ ਕਲੇਸ਼ ਬੁੱਕੀ ਬਣ ਗਈ ਫੇਸਬੁੱਕ ਤਾਂ ਕਮੈਂਟਾਂ ਪਿੱਛੇ ਲੜ ਪੈਂਦੇ ਨੇ ਤੂੰ ਇਹਨੂੰ ਲਾਈਕ ਕਰਤਾ ਤੂੰ ਇਹਨੂੰ ਲਾਈਕ ਨਹੀਂ ਕੀਤਾ ਹੈ ਨਾ ਸੋ ਇਹੋ ਜਿਹੇ ਕੰਮਾਂ ਤੋਂ ਉਹ ਇੱਕ ਮੈਨੂੰ ਕਿਸੇ ਨੇ ਭੇਜਿਆ ਕਹਿੰਦਾ ਕਦੇ ਮੁੰਡੇ ਨੇ ਫਾਰਮ ਭਰਿਆ ਕਾਲਜ ਦਾ ਉਹ ਕਹਿੰਦਾ ਉਹਨੂੰ ਪੁੱਛਿਆ ਗਿਆ ਕਿ ਕਿੱਥੇ ਰਹਿੰਦੇ ਹੋ ਉਹ ਕਹਿੰਦਾ ਜੀ ਫੇਸਬੁੱਕ ਤੇ ਸੋ ਇਸ ਕਰਕੇ ਇਸ ਐਡਰੈਸ 'ਤੇ ਪਰਣ ਲੱਗ ਫੇਸਬੁੱਕ ਦਾ ਉਹਨੂੰ ਇੱਥੇ ਆਉਂਨੇ ਆ ਜੀ ਜਦੋਂ ਮਰਜ਼ੀ ਆ ਜਿਓ ਸੋ ਕ੍ਰੀਏਟਿਵ ਕੰਮਾਂ 'ਤੇ ਧਿਆਨ ਦਿਓ ਯੂਥ ਫੈਸਟੀਵਲਾਂ ਮੈਂ ਜੋ ਯੂਥ ਫੈਸਟੀਵਲਾਂ 'ਚੋਂ ਨਿਕਲੇ ਆਇਆ ਹਾਂ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਹੈ ਉਹ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਨਿਕਲ ਜਾਂਦੀ ਦੀ ਯੂਨੀਵਰਸਿਟੀਆਂ ਦੀਆਂ ਸਟੇਜਾਂ ਤੋਂ ਤੇ ਕਿਉਂਕਿ ਸਾਡਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪੈਂਦਾ ਸੀ ਤੇ ਬਹੁਤ ਸਾਰੇ ਕਲਾਕਾਰ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦੇ ਜਿਹੜੇ ਸੀਗੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਪੈਦਾ ਹੋਏ ਨੇ ਪੰਗੜਾ ਬਹੁਤ ਫੇਮਸ ਹੁੰਦਾ ਸੀ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦਾ ਤੇ ਅੰਮ੍ਰਿਤਸਰ ਤਾਂ ਵੈਸੀ ਟੈਲੈਂਟ ਦੀ ਕੋਈ ਕਮੀ ਨਹੀਂ ਸੁਖਵਿੰਦਰ ਕਪਿਲ ਸ਼ਰਮਾ ਹਣਾ ਕਿੰਨੇ ਕਲਾਕਾਰ ਜਿਹੜੇ ਨੇ ਇਹ ਕੇਵਲ ਧਾਲੀਵਾਲ ਸਾਹਿਬ ਦਾ ਥੀਏਟਰ ਦਾ ਬੜਾ ਵਧੀਆ ਨਾਮ ਹੈ ਉਹਨਾਂ ਦਾ ਸੋ ਕਿੰਨੇ ਕਲਾਕਾਰ ਜਿਹੜੇ ਨੇ ਅੰਮ੍ਰਿਤਸਰ ਸਾਡੀ ਧਰਤੀ ਨੇ ਪੈਦਾ ਕੀਤੇ ਨੇ ਸੋ ਇਸ ਕਰਕੇ ਚੀਨਾ ਸਾਹਿਬ ਨੇ ਜੁਨੀਵਰਸਿਟੀ ਦਾ ਜੋ ਮੈਨੂੰ ਕਾਗਜ਼ ਦਿੱਤੇ ਨੇ ਮੈਂ ਸੈਕਟਰੀ ਹਾਇਰ ਐਜੂਕੇਸ਼ਨ ਉਹ ਵੀ ਲੱਕੀਲੀ ਉਹ ਵੀ ਮਹਿਲਾ ਹੀ ਹੈ ਹਜੇ 7 ਦਿਨ ਪਹਿਲਾਂ ਹੀ ਉਹਦੀ ਅਪੁਆਇੰਟਮੈਂਟ ਹੋਈ ਹੈ ਤੇ अपना गल करूँगा और इदा दिहासिक जिड़िया संस्थावान ने विद्यक संस्थाव ने उन्होंने अगे होर बदन फुलन का मौका मिलना चाहिए पॉजिटिव रिस्पोंस आऊगा और तो सार्व बहुत बहुत मुबारक लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मुबारक बहुत बहुत मेहरबानी जिंदते वस्ते रहो तरक्या करो पंजाब चढ़ती कला चल रहे और तंदुरुस्या और गिधे भंगड़े रहन बहुत बहुत धन्यवाद जी बहुत बहुत मेहरबानी वागुरू जी का खालसा वाहू जी की फति